ਸਕੂਲ 'ਚ ਪੜ੍ਹਦੀ ਆਪਣੀ ਸਹੇਲੀ ਨੂੰ ਰਾਤ ਦੇ ਸਮੇਂ ਮੁੰਡਾ ਉਸ ਦੇ ਘਰ ਮਿਲਣ ਚਲਾ ਗਿਆ, ਪਰ ਇਸ ਗੱਲ ਦਾ ਪਤਾ ਉਸ ਕੁੜੀ ਦੇ ਪਰਿਵਾਰਕ ਮੈਂਬਰਾਂ ਨੂੰ ਲੱਗ ਗਿਆ, ਜਿਸ ਤੋਂ ਬਾਅਦ ਮੁੰਡੇ ਨੂੰ ਫੜ ਲਿਆ ਗਿਆ ਅਤੇ ਕੁੱਟ-ਕੁੱਟ ਕੇ ਉਸ ਦੀ ਜਾਨ ਲੈ ਲਈ ਗਈ। ਮੋਗਾ ਦੇ ਕਸਬਾ ਨਿਹਾਲ ਸਿੰਘ ਵਾਲਾ ਦੇ ਪਿੰਡ ਹਿੰਮਤਪੁਰਾ ਦਾ ਇਹ ਸਾਰਾ ਮਾਮਲਾ ਹੈ, ਜਿੱਥੇ ਇੱਕ ਵੱਡੀ ਅਤੇ ਖੌਫਨਾਕ ਵਾਰਦਾਤ ਹੋਈ ਹੈ। ਮੁੰਡੇ ਅਤੇ ਕੁੜੀ ਦੀ ਗਲਤੀ ਦੇ ਕਾਰਨ ਕੁੜੀ ਦਾ ਨਾਮ ਖਰਾਬ ਹੋਇਆ, ਮੁੰਡੇ ਦਾ ਪਰਿਵਾਰ ਉਜੜ ਗਿਆ ਅਤੇ ਕੁੜੀ ਦੇ ਪਰਿਵਾਰਕ ਮੈਂਬਰ ਹੁਣ ਜੇਲ੍ਹ ਦੇ ਵਿੱਚ ਜਾਣਗੇ। ਪ੍ਰੇਮਿਕਾ ਨੂੰ ਮਿਲਣ ਦੇ ਲਈ ਉਸ ਦੇ ਘਰ ਗਏ ਨੌਜਵਾਨ ਦੀ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲੋਹੇ ਦੇ ਪਾਈਪਾਂ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਰਾਤ ਦੇ ਹਨੇਰੇ ਦੇ ਵਿੱਚ ਇਹ ਮੁੰਡਾ ਮਿਲਣ ਗਿਆ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਮੈਂ ਇੱਥੋਂ ਜਿਉਂਦਾ ਵਾਪਸ ਨਹੀਂ ਮੁੜਨਾ। ਥਾਣਾ ਨਿਹਾਲ ਸਿੰਘ ਵਾਲਾ ਦੇ ਐਸਆਈ ਇਕਬਾਲ ਸਿੰਘ ਨੇ ਦੱਸਿਆ ਕਿ 32 ਸਾਲਾ ਰੇਸ਼ਮ ਸਿੰਘ ਦੇ ਪਿੰਡ ਦੀ ਹੀ ਇੱਕ 10ਵੀਂ ਜਮਾਤ ਦੇ ਵਿੱਚ ਪੜ੍ਹਨ ਵਾਲੀ ਕੁੜੀ ਦੇ ਨਾਲ ਸਬੰਧ ਸੀ। ਵੀਰਵਾਰ ਰਾਤ ਸਮੇਂ ਰੇਸ਼ਮ ਸਿੰਘ ਆਪਣੀ ਇਸ ਪ੍ਰੇਮਿਕਾ ਨੂੰ ਮਿਲਣ ਦੇ ਲਈ ਉਸ ਦੇ ਘਰ ਚਲਾ ਗਿਆ, ਪਰ ਕੁੜੀ ਦੇ ਪਰਿਵਾਰਕ ਮੈਂਬਰਾਂ ਨੂੰ ਇਸ ਸੰਬੰਧੀ ਪਤਾ ਲੱਗ ਗਿਆ, ਜਿਸ ਦੇ ਕਾਰਨ ਲੋਹੇ ਦੀ ਪਾਈਪਾਂ ਦੇ ਨਾਲ ਉਸ ਦੀ ਕੁੱਟਮਾਰ ਕੀਤੀ ਗਈ ਅਤੇ ਜਦੋਂ ਉਸ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਕੁੜੀ ਦੇ ਪਿਤਾ ਬੇਅੰਤ ਸਿੰਘ ਅਤੇ ਇੱਕ ਹੋਰ ਵਿਅਕਤੀ ਜਿਸ ਦਾ ਨਾਮ ਪਰਮਜੀਤ ਸਿੰਘ ਦੱਸਿਆ ਜਾ ਰਿਹਾ ਹੈ, ਉਹਨਾਂ ਦੇ ਖਿਲਾਫ ਇਹ ਸਾਰਾ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਕਰਨੈਲ ਸਿੰਘ ਸਨ of ਮਹਿੰਗਾ ਸਿੰਘ ਵਾਸੀ ਹਿੰਮਤਪੁਰਾ ਨੇ ਮੇਰੇ ਪਾਸ ਬਿਆਨ ਦਰਜ ਕਰਵਾਇਆ ਕਿ ਉਸ ਦਾ ਲੜਕਾ ਰੇਸ਼ਮ ਸਿੰਘ, ਜਿਹਦੀ ਉਮਰ ਕਰੀਬ 30 ਕੁ ਸਾਲ ਹੈ, ਉਹਦੀ ਪਿੰਡ ਹਿੰਮਤਪੁਰਾ ਦੀ ਇੱਕ ਲੜਕੀ ਹਰਮਨਦੀਪ ਕੌਰ ਪੁੱਤਰੀ ਬੇਅੰਤ ਸਿੰਘ ਵਾਸੀ ਹਿੰਮਤਪੁਰਾ ਦੇ ਨਾਲ ਸੰਬੰਧ ਸਨ। ਤਾਂ ਉਹ ਲੜਕੀ ਪਹਿਲਾਂ ਵੀ ਉਹਨੂੰ ਆਪਦੇ ਘਰੇ ਬੁਲਾ ਲੈਂਦੀ ਸੀ। ਤਾਂ ਬੀਤੀ ਸ਼ਾਮ ਮਿਤੀ 29/1/26 ਨੂੰ ਕਰੀਬ 7 ਵਜੇ ਲੜਕੀ ਨੇ ਉਸ ਲੜਕੀ ਜਿਹੜੀ ਹੈਗੀ ਹੈ ਹਰਮਨਦੀਪ ਕੌਰ ਨੇ ਰੇਸ਼ਮ ਸਿੰਘ ਨੂੰ ਫੋਨ ਕਰਕੇ ਆਪਦੇ ਘਰ ਬੁਲਾਇਆ। ਜਦੋਂ ਉਹ ਉਹਨਾਂ ਦੇ ਘਰ ਗਿਆ ਤਾਂ ਲੜਕੀ ਦਾ ਬਾਪ ਹੈ ਜਿਹੜਾ ਬੇਅੰਤ ਸਿੰਘ ਉਰਫ ਬੰਟੀ ਪੁੱਤਰ ਭਗਵਾਨ ਸਿੰਘ ਅਤੇ ਇਹਦਾ ਦੋਸਤ ਹੈ ਇੱਕ ਪਰਮਜੀਤ ਸਿੰਘ ਇਲੀਅਸ ਪਰਮਾ ਪੁੱਤਰ ਮਿਲਖਾ ਸਿੰਘ ਵਾਸੀ ਨੇ ਹਿੰਮਤਪੁਰਾ, ਇਹਨਾਂ ਨੇ ਰੇਸ਼ਮ ਸਿੰਘ ਦੀ ਕੁੱਟਮਾਰ ਕੀਤੀ ਤੇ ਰੇਸ਼ਮ ਸਿੰਘ ਜ਼ਖਮੀ ਹਾਲਤ ਦੇ ਵਿੱਚ ਬਾਹਰ ਡਿੱਗ ਪਿਆ। ਤਾਂ ਉਹਨਾਂ ਨੂੰ ਪਿੰਡ ਵਿੱਚੋਂ ਹੀ ਕਿਸੇ ਨੇ ਫੋਨ ਕੀਤਾ ਕਿ ਤੁਹਾਡਾ ਮੁੰਡਾ ਡਿੱਗਿਆ ਪਿਆ। ਉਹਨਾਂ ਨੇ ਆਪਦੇ ਲੜਕੇ ਨੂੰ ਚੁੱਕ ਕੇ ਪਹਿਲਾਂ ਨਿਹਾਲ ਸਿੰਘ ਵਾਲਾ ਦੇ ਇੱਕ ਪ੍ਰਾਈਵੇਟ ਹਸਪਤਾਲ ਦਾਖਲ ਕਰਾਇਆ, ਜਿੱਥੋਂ ਉਹਨਾਂ ਨੂੰ ਸਿਵਲ ਹਸਪੀਟਲ ਮੋਗਾ ਦਾ ਰੈਫਰ ਕਰ ਦਿੱਤਾ। ਤਾਂ ਮੋਗਾ ਜਾ ਕੇ ਉਹਨੂੰ ਇਲਾਜ ਅਧੀਨ ਦਾਖਲ ਕਰਵਾ ਦਿੱਤਾ। ਤਾਂ ਜਿਹੜੇ ਇਲਾਜ ਉਹਦੀ ਰਾਤ ਨੂੰ ਕਰੀਬ 2 ਵਜੇ, ਬੀਤੀ ਰਾਤ 2-3 ਵਜੇ ਮੌਤ ਹੋ ਗਈ।
ਜਿਹੜੀ ਕਰਨੈਲ ਸਿੰਘ ਦੇ ਬਿਆਨ ਤੇ ਬੇਅੰਤ ਸਿੰਘ ਉਰਫ ਬੰਟੀ ਪੁੱਤਰ ਭਗਵਾਨ ਸਿੰਘ ਤੇ ਪਰਮਜੀਤ ਸਿੰਘ ਇਸ ਪਰਮਾ ਪੁੱਤਰ ਮਿਲਖਾ ਸਿੰਘ ਵਾਸੀਆਂ ਹਿੰਮਤਪੁਰਾ ਦੇ ਖਿਲਾਫ ਮੁਕੱਦਮਾ ਨੰਬਰ 20 ਮਿਤੀ 30/1/26 ਜੁਰਮ 103 3 ਜਿਮਨ 5 BNS ਥਾਣਾ ਨਿਹਾਲ ਸਿੰਘ ਵਾਲਾ ਵਿਖੇ ਦਰਜ ਰਜਿਸਟਰ ਕਰ ਲਿਆ। ਇਹਦੀ ਤਫਤੀਸ਼ ਜਾਰੀ ਹੈ। ਜਿਹੜਾ ਮ੍ਰਿਤਕ ਹੈ ਉਹ ਵੀ ਆਇਡੈਂਟੀਫਾਈਡ ਹੈ ਅਤੇ ਜਿਹੜੇ ਦੋਸ਼ੀ ਹਨ ਨੇ ਉਹ ਵੀ ਆਇਡੈਂਟੀਫਾਈਡ ਨੇ। ਤਫਤੀਸ਼ ਜਾਰੀ ਹੈ। ਅਸੀਂ ਜਲਦ ਹੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਮੁਕੱਦਮਾ ਦੀ ਤਫਤੀਸ਼ ਦੇ ਵਿੱਚ ਅਗਲੇਰੀ ਜਿਹੜੀ ਅਪਡੇਟ ਹੈ ਉਹ ਆਪ ਜੀ ਨਾਲ ਸਾਂਝੀ ਕਰਾਂਗੇ।